ਕਿਲ੍ਹੇ ਵਾਲੇ ਮਹਾਰਾਜ ਦਾ ਬਚਨ ਹੈ, ਓਏ ਸਿੱਖ ਹੋਣ ਦਾ ਤੇਰਾ ਫਾਇਦਾ ਕੀ ਹੈ ਜੇ ਤੂੰ ਜਪਜੀ ਸਾਹਿਬ ਵੀ ਨਹੀਂ ਸਿੱਖਦਾ?
ਵਾਹ ਵਾਹ।
ਸਿੱਖ ਹੋਣ ਦਾ ਤੇਰਾ ਅਰਥ ਕੀ ਹੈ ਜੇ ਤੈਨੂੰ ਜਪਜੀ ਸਾਹਿਬ ਹੀ ਨਹੀਂ ਆਉਂਦਾ? ਸੰਗਤ ਜੀ, ਜਪ ਜੀ ਸਾਹਿਬ, ਜਪ ਜੀ ਕਿਉਂ ਲਾਇਆ? ਉਹ ਜੀ, ਐਸ ਜੀ ਨੂੰ ਆਖਿਆ ਜੀ ਜਪ। ਕਿਵੇਂ ਜਪ? ਕਹਿੰਦੇ ਨੇ ਜਪਾਂ ਕਿਹਨੂੰ? ਇੱਕ ਓੰਕਾਰ, ਉਸ ਓੰਕਾਰ ਨੂੰ ਜਿਹੜਾ ਸਭ ਦੇ ਵਿੱਚ ਸਮਾਇਆ ਹੋਇਆ। ਇੱਕ ਗੱਲ ਦਾ ਧਿਆਨ ਰੱਖਿਓ, ਜਿਹੜਾ ਨਿਰਵੈਰ ਹੋ ਕੇ, ਜਿਹੜਾ ਨਿਰਭਉ ਹੋ ਕੇ ਉਸ ਮਾਲਕ ਨੂੰ ਜਪਦਾ ਹੈ ਨਾ, ਤੇ ਵਕਤ ਦਾ ਮਾਲਕ ਇੱਕ ਦਿਨ ਉਹਦੇ ਤੇ ਕਿਰਪਾ ਕਰਦਾ, ਉਹਨੂੰ ਦਰਸ਼ਨ ਦੇ ਦਿੰਦਾ। ਮੈਂ ਸੁਣਨਾ ਭਗਤਾਂ ਦੀਆਂ ਸਾਖੀਆਂ, ਉਹਨਾਂ ਵਿੱਚ ਵੇਖਦੇ ਆ ਕਿਵੇਂ ਕਿਵੇਂ ਨਾਮਦੇਵ ਜੀ ਨੂੰ ਦਰਸ਼ਨ ਹੋਏ, ਕਿਵੇਂ ਕਿਵੇਂ ਮਹਾਰਾਜ ਜੀ ਰਵਿਦਾਸ ਜੀ ਨੂੰ ਦਰਸ਼ਨ ਹੋਏ, ਕਿਵੇਂ ਮੀਰਾ ਨੂੰ ਦਰਸ਼ਨ ਹੋਏ। ਕਿਉਂ ਹੋਏ? ਕਿਉਂਕਿ ਉਹਨਾਂ ਨੇ ਕੀ ਜਪਿਆ? ਇੱਕ ਓੰਕਾਰ। ਦੂਜਾ ਕਹਿੰਦੇ ਓੰਕਾਰ ਹੈ ਕੌਣ? ਜਿਹਦਾ ਨਾਮ ਸੱਚਾ ਹੈ, ਸਤ ਨਾਮ। ਸਭ ਦੀ ਪ੍ਰਤਿਪਾਲਣਾ ਕਰ ਰਿਹਾ, ਕਰਨ ਕਰਾਉਣ ਵਾਲਾ ਆਪ ਹੈ, ਕਰਤਾ ਪੁਰਖ ਹੈ, ਕਰਤਾ ਪੁਰਖ। ਅਸੀਂ ਸੋਚਦੇ ਅਸੀਂ ਕੁਝ ਕਰਦੇ ਹਾਂ, ਕਰਤਾ ਪੁਰਖ, ਫਿਰ ਉਹਨੂੰ ਕਿਸੇ ਦਾ ਡਰ ਨਹੀਂ, ਨਿਰਭਉ। ਤੇ ਜੇ ਡਰ ਨਹੀਂ, ਜਿੱਦਾਂ ਕਿਸੇ ਨੂੰ ਡਰ ਨਾ ਹੋਵੇ, ਉਹ ਕਹਿੰਦਾ ਮੈਂ ਦੂਜੇ ਨੂੰ ਡਰਾ ਲਾਂ। ਮਹਾਰਾਜ ਕਹਿੰਦੇ ਨਹੀਂ, ਨਿਰਭਉ ਵੀ ਹੈ ਤੇ ਨਿਰਵੈਰ ਵੀ ਹੈ, ਉਹਦਾ ਵੈਰ ਵੀ ਕਿਸੇ ਦੇ ਨਾਲ ਨਹੀਂ। ਸਾਈਂ ਨਿਰਵੈਰ, ਉਹਦਾ ਵੈਰ ਨਾ ਕਿਸੇ ਦੇ ਨਾਲ। ਕਾਲ ਤੋਂ ਰਹਿਤ ਨਾ ਉਹ ਜੂਨਾਂ ਵਿੱਚ ਪਾਏਗਾ। ਉਹ ਨਿਰਵੈਰ ਹੈ, ਜਿਹੜਾ ਉਸ ਨਿਰਵੈਰ ਨੂੰ ਜਪਦਾ ਹੈ। ਜਪ ਜੀ, ਇਹਨੂੰ ਜਪ ਕਿਹਨੂੰ? ਜਿਹੜਾ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਸਾਰੀ ਦੁਨੀਆ ਕਾਲ ਦੇ ਵਿੱਚ ਹੈ, ਕਾਲ ਦੇ। ਕਿਉਂਕਿ ਕਹਿੰਦੇ ਨੇ ਕਾਲ ਕੇ ਬਣਾਏ ਸਭ ਕਾਲ ਹੀ ਚਬਾਏਗਾ। ਲੇਕਿਨ ਸੰਗਤ ਜੀ, ਉਹ ਕਾਲ ਦੇ ਬਣਾਏ ਹੋਏ ਨੇ। ਇੱਕ ਉਹ ਏ ਜਿਹੜਾ ਅਕਾਲ ਦੇ ਨਾਲ ਜੁੜ ਗਿਆ, ਅਕਾਲ ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ, ਉਹਦੇ ਤੇ ਫਿਰ ਮਿਹਰਾਂ ਦਾ ਮੀਂਹ ਵਰਸ ਜਾਂਦਾ ਹੈ।